ਉਹਨਾਂ ਨਾਲ ਗੱਲ
ਰੰਧਾਵਾ ਜੀ, ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਜੀ?
ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ, 11 ਅਹੁਦੇਦਾਰ ਹੈ, ਵੀ ਅਸੀਂ ਕੋਈ ਗੱਲ ਕਰਨੀ ਹਲਕੇ ਦੇ ਲਈ, ਵੀ ਤੁਸੀਂ ਜੋ ਅਹੁਦੇਦਾਰ ਇੱਥੇ ਦਾ ਉਮੀਦਵਾਰ ਹੈ, ਹਲਕਾ ਇੰਚਾਰਜ ਲਾਇਆ, ਗਲਤ ਬੰਦਾ ਲਾ ਤਿਆ, ਜੋ ਸਾਨੂੰ ਵੋਟਾਂ ਤੋਂ ਪਹਿਲੇ ਨਹੀਂ ਪੁੱਛ ਰਿਹਾ, ਕੀ ਗਰੰਟੀ ਹੈ ਕਿ ਉਹ ਵੋਟਾਂ ਤੋਂ ਬਾਅਦ ਵੀ ਸਾਨੂੰ ਪੁੱਛੇਗਾ? ਠੀਕ ਹੈ ਜੀ। ਗੱਲ ਕਰਦੇ ਰਹੇ, ਟਾਈਮ ਨਿਕਲਦਾ ਰਿਹਾ, ਅਸੀਂ ਤਾਂ ਬਹੁਤ ਪਹਿਲੇ ਅਸਤੀਫੇ ਦੇ ਦੇਣੇ ਸੀਗੇ, ਪਰ ਉਹਨਾਂ ਦੀ ਕੋਲ ਨਹੀਂ, ਮੀਟਿੰਗ ਹੁਣ ਕਰਾਉਂਦੇ ਆ, ਹੁਣ ਕਰਾਉਂਦੇ ਆ, ਸਾਨੂੰ ਹਾਰ ਕੇ ਐਕਸ਼ਨ ਲੈਣਾ ਪਿਆ।
ਨਹੀਂ, ਤੁਸੀਂ ਚਾਹੁੰਦੇ ਕਿਹਨੂੰ ਸੀਗੇ ਵੀ ਹਲਕਾ ਇੰਚਾਰਜ ਕੌਣ ਲੱਗੇ?
ਦੇਖੋ, ਅਸੀਂ ਚਾਹੁੰਦੇ ਸੀ ਇਮਾਨਦਾਰ ਬੰਦਾ ਲੱਗੇ।
ਕੌਣ ਲੱਗੇ?
ਠੀਕ ਹੈ ਜੀ, ਜਿਹੜਾ ਪਾਰਟੀ ਨਾਲ ਸ਼ੁਰੂ ਤੋਂ ਜੁੜਿਆ ਹੋਵੇ। ਠੀਕ ਹੈ ਜੀ, ਇਹ ਨਹੀਂ ਕਿ ਬੰਦਾ ਸਾਲ ਪਹਿਲੇ ਕਾਂਗਰਸ ਚੋਂ ਆਇਆ ਤੇ ਆ ਕੇ ਇੱਥੇ ਹਲਕਾ ਇੰਚਾਰਜ ਲੱਗਿਆ। ਕੇਜਰੀਵਾਲ ਜੀ ਦਾ ਇੱਕ ਬਿਆਨ ਸੀਗਾ ਕਿ ਅਸੀਂ ਕਾਂਗਰਸ ਦਾ ਕੋਈ ਕਚਰਾ ਨਹੀਂ ਲੈਣਾ ਚਾਹੁੰਦੇ। ਫਿਰ ਮੈਂ ਪੁੱਛਣਾ ਚਾਹੁੰਦਾ ਜੀ ਕੇਜਰੀਵਾਲ ਜੀ ਨੂੰ, ਉਹ ਕਚਰਾ ਉਹਨਾਂ ਨੇ ਇੱਥੇ ਹਲਕਾ ਇੰਚਾਰਜ ਕਿਉਂ ਲਾਇਆ?
ਰੰਧਾਵਾ ਜੀ ਇਮਾਨਦਾਰ ਨਹੀਂ ਹੈਗੇ?
ਹਾਂਜੀ?
ਇਮਾਨਦਾਰ ਨਹੀਂ ਹੈਗੇ ਰੰਧਾਵਾ ਜੀ?
ਅਗਰ ਇਮਾਨਦਾਰ ਹੁੰਦੇ ਜੀ, ਰੇਤ ਮਾਫੀਆ 'ਚ ਉਹਨਾਂ ਦਾ ਨਾਂ ਨਹੀਂ ਆਉਂਦਾ, ਟਰੱਕ ਯੂਨੀਅਨ ਦੇ ਆਪਣਾ ਜਿਹੜੀ ਗਰਦੌਰੀ 'ਚ ਨਾਮ ਨਹੀਂ ਆਉਂਦਾ, ਪੀਐਫ ਨਾਮ ਨਹੀਂ ਆਉਂਦਾ ਉਹਨਾਂ ਦਾ, ਮੁਬਾਰਕਪੁਰ ਉਹਨਾਂ ਦੇ ਉਹ ਚੱਲ ਰਹੀ ਹੈ, ਜ਼ਿਲ੍ਹਾ ਪ੍ਰੀਸ਼ਦ ਹੈ ਪੰਚਾਇਤ ਜਿਹੜੀ, ਉਹ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਦੀ ਉਹ, ਤੁਸੀਂ ਗੂਗਲ ਤੇ ਸਰਚ ਮਾਰ ਕੇ ਦੇਖ ਲਓ। ਠੀਕ ਹੈ ਜੀ, ਇਮਾਨਦਾਰ ਬੰਦਾ ਉਹ, ਮੈਂ ਨਹੀਂ ਕਹਿੰਦਾ ਆਪਣਾ ਸੁਭਾਸ਼ ਜੀ ਨੂੰ ਲਾਓ ਜਾਂ ਨਵਜੋਤ ਜੀ ਨੂੰ ਲਾਓ, ਇਮਾਨਦਾਰ ਬੰਦਾ ਹੋ ਜਾਣਾ ਸੀਗਾ ਜਿਹਦਾ ਸਾਫ਼ ਕਰੈਕਟਰ।
ਨਹੀਂ, ਇਹ ਸਰਟੀਫਿਕੇਟ ਕੌਣ ਦੇਗਾ? ਇਹ ਸਰਟੀਫਿਕੇਟ ਇਮਾਨਦਾਰੀ ਵਾਲਾ ਕਿਹੜੀ ਫਰਮ ਹੈ ਜਿਹੜੀ ਇਮਾਨਦਾਰੀ ਦਾ ਸਰਟੀਫਿਕੇਟ ਦਿੰਦੀ ਹੈ?
ਦੇਖੋ, ਇਮਾਨਦਾਰੀ ਦਾ ਸਰਟੀਫਿਕੇਟ ਕੋਈ ਨਹੀਂ ਦੇ ਸਕਦਾ, ਠੀਕ ਹੈ ਜੀ, ਪਰ ਘੱਟੋ ਘੱਟ ਉਹ ਤਾਂ ਹੋਵੇ। ਹੁਣ ਅਸੀਂ ਸ਼ੁਰੂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ।
ਨਾਮ ਕੀ ਹੈ ਤੁਹਾਡਾ? ਨਾਮ?
ਮੋਹਾਲੀ ਚੌਹਾਨ ਸਰ ਹੈ, ਉਹਨਾਂ ਨਾਲ ਗੱਲ ਹੋਈ, ਮੈਨੂੰ ਕਾਲ ਵੀ ਆਉਂਦੇ ਰਹੇ ਕਿ ਤੁਸੀਂ ਐਸਸੀ ਵਿੰਗ ਦੀ ਆਪਣਾ ਮੀਟਿੰਗਾਂ ਕਿਉਂ ਨਹੀਂ ਕਰ ਰਹੇ? ਮੈਂ ਕਿਹਾ ਜੀ ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ, ਅਸੀਂ ਨਹੀਂ ਚਾਹੁੰਦੇ ਕਿ ਹਾਰ। ਮੈਂ ਐਮਐਲਏ ਸਰ ਨੂੰ ਕਿਹਾ ਕਿ ਅਗਰ ਡੇਰਾਬੱਸੀ ਤੋਂ ਹਾਰ ਹੋਈ ਆਮ ਆਦਮੀ ਪਾਰਟੀ ਦੀ, ਤੁਸੀਂ ਜ਼ਿੰਮੇਵਾਰ ਹੋ।
ਤੁਹਾਨੂੰ ਨਹੀਂ ਲੱਗਦਾ ਤੁਸੀਂ ਇਹ ਕਾਨਫਰੰਸ ਕਰਨ 'ਚ ਕਾਫੀ ਲੇਟ ਹੋ ਗਏ ਹੋ?
ਹਾਂ, ਵੀ ਮਹੀਨਾ ਡੇਢ ਮਹੀਨਾ ਹੋ ਗਿਆ ਉਹਨੂੰ ਅਨਾਉਂਸ ਕੀਤੇ ਨੂੰ।
ਬਿਲਕੁਲ, ਬਿਲਕੁਲ।
ਇੰਤਜ਼ਾਰ 'ਚ ਲੇਟ ਹੋ ਗਏ ਅਸੀਂ, ਇੰਤਜ਼ਾਰ।
ਨਹੀਂ, ਇੱਕ ਚੀਜ਼ ਹੋਰ ਦੱਸੋ ਜੀ, ਜੋ ਐਲੀਗੇਸ਼ਨ ਨਾਲ ਸਹਿਮਤ ਹੋ ਤੁਸੀਂ?
ਦੇਖੋ, ਆਪਣਾ ਟਿਕਟਾਂ ਵੇਚੀਆਂ, ਇਹ ਪੂਰੇ ਪੰਜਾਬ 'ਚ ਰੌਲਾ ਪਿਆ ਹੋਇਆ ਹੈ ਜੀ। ਮੈਂ ਇਹਦਾ ਸਰਟੀਫਿਕੇਟ ਨਹੀਂ ਦੇ ਸਕਦਾ, ਮੈਂ ਪਹਿਲੇ ਕਹਿੰਦਾ।
ਨਹੀਂ, ਤੁਸੀਂ ਸਹਿਮਤ ਹੋ ਲੋਕਾਂ ਨਾਲ?
ਕਿ ਜਿੱਥੇ ਜਿੱਥੇ ਵੀ ਕੀ ਹੈ, ਮੋਹਾਲੀ ਰੌਲਾ ਪਿਆ ਕੁਲਵੰਤ ਸਿੰਘ ਦਾ ਜੀ।
ਨਹੀਂ, ਰੌਲਾ ਤਾਂ ਜੀਰਕਪੁਰ ਵੀ ਪਿਆ।
ਪਿਆ ਜੀ।
ਇਹਦੀ ਇਸ ਹਲਕੇ ਦੀ ਗੱਲ ਕਰੀਏ, ਰੌਲਾ ਤਾਂ ਮੈਂ ਪਿੱਛੇ ਜੇ ਮੈਂ ਬੰਬੇ ਜਾ ਕੇ ਉੱਥੇ ਵੀ ਪਿਆ।
ਹੋ ਸਕਦਾ ਹੋ ਸਕਦਾ ਇੱਥੇ ਵੀ ਕੋਈ ਸੈਟਿੰਗ ਹੋਈ ਹੋਵੇ, ਪਰ ਮੈਂ ਕਨਫਰਮ ਨਹੀਂ, ਇਸ ਲਈ ਮੈਂ ਨਹੀਂ ਬੋਲੂੰਗਾ।
ਗੋਲਡੀ ਜੀ, ਜੋ ਇਹ ਕੋਈ ਚਾਲ ਤਾਂ ਨਹੀਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ, ਨਵਜੋਤ ਸੈਣੀ ਦੀ ਚਾਲ ਹੋਵੇ ਇਹਨਾਂ ਨੂੰ ਬਦਨਾਮ ਕਰਨ ਦੀ ਇਲੈਕਸ਼ਨ ਨੇੜੇ?
ਦੇਖੋ, ਜੋ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਨਵਜੋਤ ਸੈਣੀ ਨੂੰ ਉਹਦੇ ਬਾਰੇ ਪਤਾ ਵੀ
ਪਤਾ ਵੀ ਨਹੀਂ ਹੈਗਾ ਜੀ।
ਤੁਸੀਂ ਇੰਨੀ ਲੇਟ ਕਿਉਂ ਸਾਹਮਣੇ ਆਏ ਹੋ?
ਅਸੀਂ ਉਹੀ ਗੱਲ ਕਹਿ ਰਹੇ ਨਾ ਜੀ, ਰਾਘਵ ਚੱਢਾ ਜੀ ਨਾਲ, ਉਹਨਾਂ ਦੇ ਪੀਏ ਨਾਲ ਗੱਲ ਹੋਈ, ਚੌਹਾਨ ਸਰ ਨਾਲ ਗੱਲ ਹੋਈ, ਸਾਡੀ ਮੀਟਿੰਗ ਕਰਾ ਦਿਓ। ਅੱਜ ਕਰਾਉਂਦੇ ਆ, 2 ਦਿਨ ਨੂੰ ਕਰਾਉਂਦੇ ਆ, 4 ਦਿਨ ਨੂੰ।
ਲਾਸਟ ਗੱਲ ਕਦੋਂ ਹੋਈ ਸੀ ਤੁਹਾਡੀ?
ਪੰਜਾਬ ਦੌਰੇ ਤੇ ਆਉਣ ਵਾਲੇ ਆ।
ਲਾਸਟ ਗੱਲ ਕਦੋਂ ਹੋਈ ਸੀ ਤੁਹਾਡੀ ਰਾਘਵ ਚੱਢਾ ਨਾਲ, ਲਾਸਟ ਗੱਲ?
ਰਾਘਵ ਚੱਢਾ ਦੇ ਪੀਏ ਨਾਲ ਹੋਈ ਸੀਗੀ।
ਲਾਸਟ ਕਦੋਂ?
ਆਪਣਾ 15-20 ਦਿਨ ਹੋ ਗਏ। ਆਪਣਾ ਐਮਸੀ ਇਲੈਕਸ਼ਨ ਚੋਣਾਂ ਚੱਲ ਰਹੀ ਸੀਗੀ ਚੰਡੀਗੜ੍ਹ ਦੇ, ਉਦੋਂ ਹੋਈ ਸੀ।
ਮੀਟਿੰਗ ਕਰਕੇ ਕਰਨਾ ਕੀ ਤੁਸੀਂ? ਜੇ ਮੀਟਿੰਗ ਹੁਣ ਮੀਟਿੰਗ ਹੋ ਜਾਂਦੀ, ਕੀ ਕਹਿਣਾ, ਕੀ ਕੀ
ਨਾ ਤਾਂ ਟਿਕਟ ਬਦਲ ਸਕਦੇ ਸੀ, ਨਾ ਕੁਝ ਹੋਰ।
ਉਸ ਟਾਈਮ ਹਲਕਾ ਇੰਚਾਰਜ ਲੱਗਿਆ ਸੀਗਾ।
ਉਹਦੀ ਗੱਲ ਕਰ।
ਟਿਕਟ ਦੀ ਗੱਲ।
ਅੱਜ ਜੇ ਅੱਜ ਸਵੇਰੇ ਮੀਟਿੰਗ ਹੋ ਜਾਂਦੀ, ਫਿਰ ਕਾਨਫਰੰਸ ਨਹੀਂ ਹੋਣੀ ਸੀ?
ਹਾਂਜੀ।
ਜੇ ਅੱਜ ਸਵੇਰੇ ਮੀਟਿੰਗ ਰੰਧਾਵਾ ਨਾਲ ਹੋ ਜਾਂਦੀ।
ਅਸੀਂ ਕਰਨੇ ਨਹੀਂ, ਹੁਣ ਅਪਰੋਚ ਕਰ ਰਹੇ ਹਾਂ।
ਕੱਲ ਤੱਕ ਅਪਰੋਚ।
आज राघव चड्ढा जीरकपुर में है, विरोध करोगे उसका?
ਮੈਂ ਕਹਿਣਾ ਰਾਘਵ ਚੱਢਾ ਜੀ ਨੂੰ ਕਹਿਣਾ ਵੀ ਉਹ ਜਿਹੜੀ ਉਹਨਾਂ ਨੇ ਆਪਣਾ ਰੇਤੇ ਦੀ ਖਨਨ ਕਰੀ ਹੋਈ ਹੈ, ਰਾਘਵ ਚੱਢਾ ਜੀ ਉਧਰ ਵੀ ਗੇੜਾ ਮਾਰ ਕੇ ਆ।
आज
ਨਹੀਂ।
ਟਰੱਕ ਯੂਨੀਅਨ ਚ ਵੀ ਰਾਘਵ
ਅੱਜ ਰਾਘਵ ਚੱਢਾ ਜ਼ੀਰਕਪੁਰ ਆ ਹੀ ਰਹੇ ਆ, ਕਿ ਤੁਹਾਡੇ ਵੱਲੋਂ ਕੋਈ
करोगे उनका?
ਨਹੀਂ।
ਨਹੀਂ, ਤੁਸੀਂ ਰੇਤੇ ਦੀ ਮਾਈਨਿੰਗ ਦਾ ਦੋਸ਼ ਲਾ ਰਹੇ ਹੋ, ਕੀ ਪ੍ਰੂਫ ਹੈ ਤੁਹਾਡੇ ਕੋਲ ਵੀ ਕੁਲਜੀਤ ਰੰਧਾਵਾ ਨੇ ਮਾਈਨਿੰਗ ਕੀਤੀ? ਕੋਈ ਪ੍ਰੂਫ ਹੈਗਾ? ਅਖਬਾਰ 'ਚ, ਕਦੇ ਅਖਬਾਰ 'ਚ ਲੱਗਿਆ ਹੋਵੇ ਪਿਛਲੇ 10 ਸਾਲਾਂ 'ਚ ਕੁਲਜੀਤ ਰੰਧਾਵੇ ਦਾ ਨਾਮ ਆਇਆ ਹੋਵੇ?
ਕਦੇ ਨਾਮ ਬੰਦਾ ਹੋਵੇ ਤਾਂ ਵੀ ਉਹਨਾਂ ਦੇ ਸਾਹਮਣੇ।
ਕੋਈ ਤੁਹਾਡੇ ਕੋਲ ਕਟਿੰਗ ਪਈ ਹੋਵੇ?
ਅਸੀਂ ਤੇਰੇ ਪਿੰਡ 'ਚ ਮੀਟਿੰਗ ਕੀਤੀ ਸੀਗੀ। ਉੱਥੇ ਦੇ ਲੋਕ ਖੁਦ ਕਹਿ ਰਹੇ ਆ ਕਿ ਇਹਨੇ ਲਾਕਡਾਊਨ 'ਚ ਇੱਥੋਂ ਮਾਈਨਿੰਗ ਕਰਾਈ।
ਅੱਛਾ ਜੀ।
ਕੋਈ ਰਿਕਾਰਡਿੰਗ, ਕੋਈ
ਕੋਈ ਤੁਹਾਡੇ ਕੋਲ ਕੋਈ ਐਵੀਡੈਂਸ?
ਨਹੀਂ, ਕੋਈ
ਕੋਈ ਐਵੀਡੈਂਸ।
ਬਲੇਮ ਹੈ ਤੁਹਾਡਾ।
ਗੋਲਡੀ ਜੀ, ਤੁਸੀਂ ਅੱਜ ਅਸਤੀਫਾ ਦੇ ਰਹੇ ਹੋ, ਅੱਗੇ ਕੀ ਮੰਨ ਲਓ ਬਾਈ ਚਾਂਸ ਸ਼ਾਮ ਨੂੰ ਤੁਹਾਡੀ ਮੀਟਿੰਗ ਹੋ ਜਾਂਦੀ ਹੈ, ਕੱਲ ਨੂੰ ਫਿਰ ਪਾਰਟੀ ਜੁਆਇਨ ਕਰੋਗੇ?
ਬਿਲਕੁਲ ਨਹੀਂ।
ਬਿਲਕੁਲ ਨਹੀਂ।
ਹੁਣ ਅੱਗੇ ਸਟੈਪ ਕੀ ਹੈ ਤੁਹਾਡਾ ਵੀ?
ਕਿਸ ਪਾਰਟੀ ਨੂੰ?
ਜਾਂ ਤੁਸੀਂ ਬਾਈਕਾਟ ਕਰ ਰਹੇ ਹੋ?
ਬਾਈਕਾਟ ਕਰ ਰਹੇ ਹੋ ਕੀ?
ਇਲੈਕਸ਼ਨਾਂ ਦਾ ਬਾਈਕਾਟ ਕਰੋਗੇ? ਵੋਟ ਕਿਸ ਪਾਰਟੀ ਨੂੰ ਪਾਓਗੇ?
ਦੇਖੋ, ਵੋਟ ਬਾਰੇ ਇਹ ਅਸੀਂ ਕੱਲ ਬੈਠਾਂਗੇ, ਸਾਡੀ ਪੂਰੀ ਜਿਹੜੇ ਹੋਰ ਪਿੰਡਾਂ 'ਚ ਮੁੰਡੇ ਆ।
ਕੱਲ ਨੂੰ ਹੋ ਜੀ।
ਸਾਡੇ ਅੱਗੇ 11 ਮੈਂਬਰੀ ਟੀਮ ਬਣੀ ਹੋਈ ਹੈ, ਜਿਵੇਂ ਮੇਰੇ ਐਸਸੀ ਕੋਆਰਡੀਨੇਟਰ ਹੈ, ਕਿਸਾਨ ਵਿੰਗ ਤੋਂ ਨੇ, ਠੀਕ ਹੈ ਜੀ, ਯੂਥ ਵਿੰਗ ਤੋਂ ਨੇ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ, ਕਿੱਥੋਂ?
ਅਸੀਂ ਬੱਲੋਪੁਰ ਤੋਂ ਜੀ।
ਬੱਲੂਪੁਰ।
ਤੁਹਾਡਾ ਕੀ ਕਹਿਣਾ ਕਿ ਤੁਹਾਡੇ ਹੁਣ ਇਦਾਂ ਕਰਨ ਨਾਲ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਵੋਟਾਂ ਨੁਕਸਾਨ ਹੋ ਸਕਦਾ?
ਦੇਖੋ, ਵੋਟਾਂ ਦਾ ਨੁਕਸਾਨ ਨਹੀਂ, ਪਰ ਲੋਕ ਇਹ ਸਮਝ ਜਾਣ ਕਿ ਧੱਕਾ ਹੋ ਰਿਹਾ ਯੂਥ ਨਾਲ। ਸਾਡਾ ਇੱਕ ਮੁੰਡਾ ਹੈ ਆਪਣਾ ਜਸਵਿੰਦਰ ਸਿੰਘ, ਅਸੀਂ ਜਦੋਂ ਉੱਥੇ ਕੇਜਰੀਵਾਲ ਜੀ ਆਏ ਸੀਗੇ ਮੋਹਾਲੀ, ਅਸੀਂ ਉੱਥੇ ਹੀ ਬੋਲਿਆ ਵੀ ਭਗਵੰਤ ਮਾਨ ਦਾ ਇੱਕ ਤਾਂ ਬਿਆਨ ਹੈ ਕਿ ਯੂਥ ਬਾਹਰ ਜਾ ਰਿਹਾ। ਜੇ ਯੂਥ ਬਾਹਰ ਜਾ ਰਿਹਾ ਤਾਂ ਪੰਜਾਬ 'ਚ ਤੁਸੀਂ ਆਪਣੀ ਪਾਰਟੀ ਦਾ ਯੂਥ ਨੂੰ ਕਿਉਂ ਇਗਨੋਰ ਮਾਰ ਰਹੇ ਹੋ? ਉੱਥੇ ਸਾਡਾ ਮਾਈਕ ਬੰਦ ਕਰ ਦਿੱਤਾ ਗਿਆ ਆ, ਸਾਡੇ ਹੱਥ ਤੋਂ ਮਾਈਕ ਖੋਹ ਲਿਆ, ਸਾਨੂੰ ਬੋਲਣ ਨਹੀਂ ਦਿੱਤਾ ਉੱਥੇ। ਅਕਾਲ ਚੈਨਲ ਤੇ ਵੀਡੀਓ ਵੀ ਆਈ ਹੈ। ਅਸੀਂ ਇਹ ਨਹੀਂ ਕਿ ਅੱਜ ਅਸੀਂ ਬੈਠ ਕੇ ਇੱਥੇ ਗਿਆਨ ਦੇ ਰਹੇ ਹਾਂ ਜਾਂ ਪਾਰਟੀ ਦੇ ਉਹ ਕਰ ਰਹੇ ਹਾਂ, ਅਸੀਂ ਰੈਗੂਲਰ ਕੋਸ਼ਿਸ਼ਾਂ ਕਰਦੇ ਰਹੇ, ਬਟ ਸਾਡਾ ਕੋਈ ਰਾਜਨੀਤਿਕ ਪਿਛੋਕੜ ਤਾਂ ਨਹੀਂ, ਆਮ ਘਰਾਂ ਦੇ ਮੁੰਡੇ ਆ।
ਸਾਡੇ ਕਹਿਣ ਦਾ ਮਤਲਬ ਕਿ ਤੁਹਾਡੇ ਅਸਤੀਫੇ ਦੇਣ ਨਾਲ ਪਾਰਟੀ ਨੂੰ ਕੋਈ ਨੁਕਸਾਨ ਹੈਗਾ ਹਲਕਾ ਡੇਰਾਬੱਸੀ ਚ?
ਦੇਖੋ, ਇਹ ਤਾਂ ਹੁਣ ਲੋਕ ਹੀ ਦੱਸਣਗੇ ਜੀ ਕਿ ਜੋ ਵਰਕਰ ਹੈ 3-4 ਸਾਲ ਤੋਂ ਮਿਹਨਤ ਕਰ ਰਹੇ ਹੈ, ਜੇ ਪਾਰਟੀ ਉਹਨਾਂ ਦਾ ਮੁੱਲ ਨਹੀਂ ਪਾ ਰਹੀ, ਅਸੀਂ 2 ਦਿਨ ਨਾਲ ਲੱਗ ਕੇ ਝਾੜੂ ਝਾੜੂ ਕਰਕੇ ਕੀ ਮੁੱਲ ਪਾ ਦਾਂਗੇ?